ਤੁਹਾਡੇ ਇੰਡਸਟਰੀ 'ਚ ਫਰੈਂਡ ਕਿਹੜੇ ਕਿਹੜੇ ਆ ਜਿਹੜੀਆਂ ਬੇਬਿਆਂ ਕੰਮ ਕਰਦੀਆਂ? ਰਿਸ਼ੀ ਮੈਮ ਨੇ, ਰੁਪਿੰਦਰ ਰੂਪੀ ਮੈਮ ਨੇ, ਤੁਹਾਡੀ ਕੌਣ ਸਹੇਲੀ ਹੈ ਇੰਡਸਟਰੀ 'ਚ?
ਮੇਰੇ ਸਾਰੀਆਂ ਹੀ ਸਹੇਲੀਆਂ ਨੇ।
ਠੀਕ ਹੈ।
ਮੈਂ ਮੇਰਾ ਸੁਭਾਅ ਹੀ ਇਹੋ ਜਿਹਾ ਹੈ ਨਾ।
ਹਾਂਜੀ।
ਤੇ ਮੈਨੂੰ ਕੋਈ ਮੈਡਮ ਹੀ ਨਹੀਂ ਕਹਿੰਦਾ, ਪਹਿਲਾਂ ਤਾਂ ਸੈੱਟ 'ਤੇ ਸਾਰੇ ਬੇਬੇ ਬੇਬੇ ਕਹਿੰਦੇ ਨੇ।
ਬੇਬੇ, ਹੂੰ।
ਹਾਂ, ਵੱਡਾ ਕੀ ਛੋਟਾ ਕੀ, ਸਾਰੇ ਬੇਬੇ ਕਹਿੰਦੇ ਨੇ।
ਕਿਉਂਕਿ ਤੁਸੀਂ ਨਾ ਜਦੋਂ ਵੀ ਪਰਦੇ ਤੇ ਦੇਖ ਦੇਖਦੇ ਹੋ, ਸਾਨੂੰ ਇਹੀ ਲੱਗਦਾ ਵੀ ਇਹ ਕੋਈ ਸਾਡੀ ਬੇਬੇ ਆ, ਸਾਡੀ ਕੋਈ ਰਿਸ਼ਤੇਦਾਰ ਹੈ।
ਬੇਬੇ ਆ, ਹਾਂ। ਸੈੱਟ 'ਤੇ ਸੈੱਟ ਮੈਂ ਜੇ ਬੱਸ ਵੀ ਚੜ੍ਹਦੀ ਹਾਂ, ਕਨੈਕਟਰ ਹੋਊ ਜਾਂ ਕੋਈ ਹੋਰ ਹੋਊ, ਬੇਬੇ ਕਹਿ ਕੇ ਬੁਲਾਉਂਦੇ ਨੇ ਮੈਨੂੰ।
ਹੂੰ।
ਮੈਂ ਆਖਿਆ ਮੈਂ ਬੇਬੇ ਲੱਗਦੀ ਹਾਂ ਸਾਰੇ।
ਹੂੰ। <laughs>
ਉਹ ਵੈਸੇ ਫੀਲ ਵਧੀਆ ਹੁੰਦਾ, ਆਪਦੇ ਧੀਆਂ ਪੁੱਤਾਂ ਵਾਂਗੂ ਲੱਗਦਾ ਜੇ ਕੋਈ ਆਉਂਦਾ, ਮੂੰਹ ਭਰਦਾ ਬੇਬੇ ਕਹੇ ਤੋਂ, ਹੈ ਨਾ, ਅਤੇ ਆਪਦਾ ਬਣਾਉਂਦਾ ਹੈ ਨਾ, ਅਤੇ ਮੈਨੂੰ ਚੰਗਾ ਲੱਗਦਾ, ਕੋਈ ਉਹ ਨਹੀਂ।
ਹੂੰ, ਸਹੀ ਗੱਲ ਆ। ਹੂੰ।
ਮੈਂ ਇੱਕ ਮੈਨੂੰ ਵੈਬ ਸੀਰੀਜ਼ ਕੰਮ ਮਿਲਿਆ ਬੰਬੇ
ਹੂੰ।
ਅਤੇ ਸੁਪਰ ਸੁਪਰੀਤ, ਅਤੇ ਉਹਨਾਂ ਦਾ ਫੋਨ ਆਇਆ, ਕੋਈ ਜਾਣ ਪਛਾਣ ਨਹੀਂ ਸੀ ਆਪਣੀ, ਅਤੇ ਮੈਂ ਕੱਪੜੇ ਧੋਈ ਜਾਂਦੀ ਹਾਂ ਬਾਰਾਂ ਕੁ ਵਜੇ ਅਤੇ ਫੋਨ ਆਇਆ, ਕਹਿੰਦੇ ਮੈਡਮ ਵੀ ਇਸ ਤਰ੍ਹਾਂ ਕਰਕੇ ਵੀ ਉਹ ਥੋੜ੍ਹੀ ਜਿਹੀ ਆਪਾਂ ਮੈਥੋਂ ਇੰਨੀ ਨਹੀਂ ਬੋਲੀ ਜਾਂਦੀ ਹਿੰਦੀ, ਜੇ ਬੋਲੀ ਜਾਂਦੀ ਟੁੱਟੀ ਫੁੱਟੀ ਜਿਹੀ ਬੋਲੀ ਜਾਂਦੀ।
ਅੱਛਾ। ਹੂੰ। ਹੂੰ। <laughs> ਹਾਂਜੀ।
ਅਤੇ ਹਾਂ, ਲਿਖੀ ਬੋਲ ਲੈਂਦੇ ਹਾਂ, ਜੇ ਕੋਈ ਕਹੇ ਵੀ ਕੰਮ ਕਰੋ ਤੁਸੀਂ ਫਿਲਮ 'ਚ, ਫਿਰ ਬੋਲ ਲੈਂਦੇ ਹਾਂ, ਹੈ ਨਾ, ਵੀ ਵੈਸੇ ਨਹੀਂ ਬੋਲੀ ਜਾਂਦੀ।
ਹਾਂ। ਹਾਂਜੀ। ਹੂੰ।
ਅਤੇ ਉਹਨਾਂ ਦੇ ਜਦੋਂ ਫੋਨ ਆਇਆ, ਕਹਿੰਦੇ ਮੈਡਮ ਵੀ ਤੁਹਾਨੂੰ ਐਂ ਕਰਕੇ ਵੀ ਅਸੀਂ ਕੰਮ ਦੇ ਰਹੇ ਹਾਂ, ਇੰਨੇ ਦਿਨਾਂ ਦਾ ਤੁਹਾਡਾ ਮਹੀਨੇ ਦਾ ਕੰਮ ਹੋਊਗਾ, ਉਹਦੇ ਵਿੱਚ ਐਂ ਹੋਊਗਾ। ਮੈਂ ਕਿਹਾ ਮੈਂ ਤਾਂ ਨਹੀਂ ਆਉਂਦੀ ਐਡੀ ਦੂਰ, ਮੈਂ ਕਿਹਾ ਬੰਬੇ ਕੌਣ ਜਾਵੇ ਭਾਈ, ਕਦੇ ਗਏ ਨਹੀਂ ਆਏ ਨਹੀਂ।
ਹੂੰ। <laughs> ਹਾਂ।
ਮੈਂ ਉਹਨਾਂ ਨੇ ਜਵਾਬ ਦੇ ਦਿੱਤਾ।
ਹੂੰ।
ਆਹੀ ਮੇਰੀ ਪੋਤੀ ਆ ਗਈ, ਕਹਿੰਦੀ ਮੈਂ ਇਹਨੂੰ ਕਹਿਣ ਲੱਗ ਗਈ, ਮੈਂ ਸਿੰਮੇ ਵੀ ਮੈਂ ਬੰਬੇ ਤੋਂ ਫੋਨ ਆਇਆ ਸੀ, ਉਹ ਕਹਿੰਦੀ ਵੀ ਨੈਟ ਨੈਟਫਲਿਕਸ 'ਤੇ ਵੀ ਆਪਾਂ ਉਹ ਕਰਨੀ ਹੈ, ਵੀ ਉਹ ਵੈਬ ਸੀਰੀਜ਼ ਬਣਾਉਣੀ ਹੈ ਅਤੇ ਵੀ ਤੁਸੀਂ ਆਓ।
ਹਾਂਜੀ। ਹੂੰ। ਹੂੰ। ਹਾਂਜੀ। ਹੂੰ।
ਅਤੇ ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਜਵਾਬ ਦੇ ਤਾ।
ਹੂੰ।
ਹੈ ਮੰਮਾ ਤੂੰ ਜਿੱਥੇ ਜਵਾਬ ਦੇ ਤਾ ਮੈਨੂੰ, ਕਹਿੰਦੀ ਉੱਥੇ ਦੁਨੀਆ ਤਰਸ ਰਹੀ ਹੈ।
ਬਿਲਕੁਲ, ਹਾਂਜੀ।
ਹੈਂ ਮੈਂ ਫਿਰ ਉਹ ਤਾਂ ਬੰਬੇ ਕਹਿੰਦੇ, ਕਹਿੰਦੀ ਚੱਲ ਮੈਂ ਚੱਲਦੀ ਹਾਂ ਤੇਰੇ ਨਾਲ।
ਹਾਂ।
ਮੈਂ ਕਿਹਾ ਚੱਲ ਚੰਗਾ। ਅਤੇ ਉਹਨਾਂ ਦੇ ਦੁਬਾਰੇ ਫੇਰ ਫੋਨ ਆ ਗਿਆ ਬਾਰਾਂ ਕੁ ਵਜੇ, ਕਹਿੰਦੇ ਮੈਡਮ ਆਪ ਆ ਜਾਓ ਨਾ।
ਹਾਂ।
ਅਤੇ ਮੈਂ ਕਿਹਾ ਆ ਜਾਂਗੇ ਵੀ, ਪਰ ਅਸੀਂ ਦੋ ਜਣਿਆਂ ਦਾ ਖਰਚਾ ਚੱਕਣਾ ਪਊ। ਅਸੀਂ ਮੈਂ ਕਿਹਾ ਦੋ ਜਣੇ ਆਵਾਂਗੇ।
ਹੂੰ।
ਉਹ ਆਪ ਭਾਵੇਂ ਦੀ ਮੈਡਮ ਚਾਰ ਕੋ ਲਿਆਓ, ਪਰ ਆ ਜਾਓ।
<laughs> ਹਾਂਜੀ।
ਅਤੇ ਫਿਰ ਉਹਨਾਂ ਨੇ ਬਸ ਉੱਥੇ ਚਲੀਆਂ ਗਈਆਂ ਸੀ, ਦਸ ਦਿਨ ਲਾ ਕੇ ਆਏ।
ਹੂੰ।
ਪਹਿਲਾਂ ਮੈਨੂੰ ਐਂ ਲੱਗਦਾ ਸੀ ਵੀ ਬੰਬੇ ਵਾਲੇ ਆਏ ਹੋਣਗੇ, ਆਏ ਹੋਣਗੇ, ਪਰ ਉਹਨਾਂ ਨੇ ਫਿਰ ਪਿਆਰ ਦਿੱਤਾ, ਉਹ ਟੀਮ ਨੇ ਮੈਨੂੰ ਪਿਆਰ, ਬੇਬੇ ਬੇਬੇ ਸਾਰੇ ਐਂ ਕਿਹਾ ਕਰਨ, ਛੋਟਾ ਕੀ ਵੱਡਾ ਕੀ।
ਹੂੰ। ਹਾਂ।
ਉੱਥੇ ਫਿਰ ਫਿਰ ਬੇਬੇ ਹੀ ਕਹਿਣ ਲੱਗ ਗਏ। ਉਹ ਆਪਣੇ ਜਿਹਦੀ ਸਟੋਰੀ ਸੀ ਨਾ, ਉਹ ਕੁੜੀ ਇੱਧਰ ਆਪਣੇ ਪੰਜਾਬ ਦੀ ਸੀ, ਜਲੰਧਰ ਵੱਲ ਦੀ।
ਹਾਂਜੀ। ਅੱਛਾ। ਹੂੰ।
ਉਹ ਮੈਨੂੰ ਬੇਬੇ ਕਹਿੰਦੀ, ਸਾਰੇ ਉਹਦੇ ਮਗਰ ਬੇਬੇ ਬੇਬੇ ਲੱਗ ਗਏ ਕਰਨ। ਫਿਰ ਉਹ ਜਿਹੜੀ ਉਹਦੀ ਡਾਇਰੈਕਟਰ ਸੀ, ਉਹ ਯੂਕਰੇਨ ਦੀ ਸੀ, ਉਹ ਛੋਟੀ ਜਿਹੀ ਕੁੜੀ ਬਸ ਪੱਚੀ ਤੀਹ ਕੁ ਸਾਲਾਂ ਦੀ ਉਮਰ ਦੀ ਸੀ।
ਹਾਂਜੀ। ਹੂੰ।
ਅਤੇ ਉਹਨੂੰ ਭਾਈ ਉਹ ਤਾਂ ਮੇਰੀ ਪੰਜਾਬੀ ਸਮਝ ਨਾ ਆਇਆ ਕਰੇ ਵਿਚਾਰੀ ਨੂੰ, ਉਹ ਬਸ ਦੂਰੇ ਲੱਗ ਜਾ ਕਰੇ ਬੇਬੇ ਬੇ।
ਹੂੰ। <laughs>
ਸੈੱਟ 'ਤੇ ਜਦੋਂ ਮੈਂ ਜਾਇਆ ਕਰਾਂ, ਕੋਈ ਮੇਰੇ ਤੱਕ ਨਾ ਉਹ ਜੱਫੀ ਪਾ ਕੇ ਇੰਨੀਆਂ ਮਿੱਠੀਆਂ ਲਿਆ ਕਰੇ, ਮੈਨੂੰ ਸੰਗ ਲੱਗਿਆ ਕਰੇ।
ਹਾਂ। ਕਿਉਂਕਿ ਤੁਸੀਂ ਪਿਆਰੇ ਹੀ ਇੰਨੇ ਹੋ, ਤੁਸੀਂ ਇੰਨੀਆਂ ਗੱਲਾਂ ਸੁਣਾਉਂਦੇ ਹੋ।
ਹਾਂ, ਫਿਰ ਉਹਨੇ ਇੰਨੇ ਇੰਨਾ ਉਹਨੇ ਪਿਆਰ ਦਿੱਤਾ, ਉਹ ਸੀਨ ਦੇਖ ਕੇ ਵੀ ਮੇਰਾ ਇੰਨਾ ਖੁਸ਼ ਹੋ ਜਾਂਦੀ।
ਹੂੰ।
ਇਹ ਆਪਣੀ ਗੁੜੀਆ ਮਗਰ ਬੈਠੀ ਉੱਥੇ, ਸ਼ ਉਹਦੇ ਵਿੱਚ ਸ਼ਰਾਬ ਦਾ ਸੀਨ ਕਰਨਾ ਸੀ।
ਹੂੰ। ਹਾਂਜੀ।
ਚਲੋ ਹੁੰਦਾ ਤਾਂ ਉਹ ਪਾਣੀ ਹੀ ਹੈ।
ਹੂੰ ਹੂੰ।
ਅਤੇ ਉਹ ਜਦੋਂ ਮੈਂ ਸ਼ਰਾਬ ਦਾ ਸੀਨ ਕਰਨ ਲੱਗੀ, ਉਹ ਦੋਨੇ ਜਣੇ ਸੀ, ਉਹਦੇ ਹਸਬੈਂਡ ਵੀ ਸੀ, ਉਹ ਇਸ 'ਤੇ ਚੜ੍ਹ ਕੇ, ਕੁਰਸੀਆਂ 'ਤੇ ਚੜ੍ਹ ਕੇ ਐਂ ਕਰਕੇ ਨੱਚਣ ਲੱਗ ਗਏ।
ਹੂੰ। <laughs>
ਇੰਨਾ ਨੱਚੇ ਨੱਚੇ, ਕਹਿੰਦੀ ਮੰਮੀ ਦੱਸਦੀ ਸੀ ਆਪਣੀ ਗੁੜੀਆ ਮਗਰੋਂ, ਕਹਿੰਦੀ ਬਾਹਲਾ ਖੁਸ਼ ਹੋਏ।
ਹਾਂਜੀ।
ਫਿਰ ਉਹਨਾਂ ਨੇ ਆ ਕੇ, ਉਹ ਕਹਿੰਦੇ ਜਦੋਂ ਮੰਮਾ ਵੀ ਆਹ ਬੇਬੇ ਕਹਿੰਦਾ ਸੀਨ ਕਰਕੇ ਹਟ ਗਈ, ਮੈਂ ਤਾਂ ਘੁੱਟ ਕੇ ਜੱਫੀ ਪਾਉਣੀ ਆ ਜਾ ਕੇ ਇਹਨਾਂ ਨੂੰ, ਕਹਿੰਦੇ।
ਹਾਂ, ਫਿਰ ਸਾਡੀ ਬੇਬੇ ਬੰਬੇ ਵਾਲਿਆਂ ਨੂੰ ਵੀ ਖੁਸ਼ ਕਰੇ ਆਈ।
ਖੁਸ਼ ਕਰਿਆ ਹੀ, ਹਾਂ, ਬਾਹਲਾ ਖੁਸ਼ ਕਰਿਆ।
<laughs>
ਉਹ ਤਾਂ ਹੁਣ ਹੁਣ ਵੀ ਆ ਜਾਂਦਾ, ਉਹਨਾਂ ਦਾ ਫੋਨ ਵੀ ਆਉਂਦੇ ਰਹਿੰਦੇ ਨੇ ਮੈਨੂੰ ਬੰਬੇ ਵਾਲਿਆਂ ਦੇ।
ਉਹ ਰਿਲੀਜ਼ ਹੋ ਗਈ ਉਹ ਜਿਹੜੇ ਤੁਸੀਂ ਕੰਮ?
ਨਹੀਂ ਆਈ ਨਹੀਂ, ਪਰ ਉਹਨਾਂ ਦਾ ਥੋੜ੍ਹਾ ਜਿਹਾ ਕੋਈ ਮੈਨੂੰ ਲੱਗਦਾ ਆਪਸ ਮੇਂ ਕੋਈ ਉਹ ਹੋ ਗਿਆ ਨਾ, ਹਾਂ ਆਈ ਨਹੀਂ ਹਲੇ ਉਹ।
ਅੱਛਾ। ਹੂੰ।
ਫਿਰ ਮੈਂ ਚਮਕ 'ਚ ਕਰਕੇ ਆਈ ਉਦੋਂ ਬਾਅਦ ਵੈਬ ਸੀਰੀਜ਼, ਚਮਕੀਲੇ ਫਿਲਮ 'ਚ ਵੀ ਕੀਤਾ ਥੋੜ੍ਹਾ ਜਿਹਾ ਸੀਨ।
ਹਾਂਜੀ, ਵੈਬ ਸੀਰੀਜ਼ ਆਈ ਸੀ। ਹੂੰ। ਹਾਂਜੀ। ਹੂੰ।
ਮੈਂ ਕਰਦੀ ਰਹਿੰਦੀ ਥੋੜ੍ਹੇ ਥੋੜ੍ਹੇ, ਮਿਲਦੀ ਰਹਿੰਦੇ ਨੇ ਕੰਮ।
ਨਹੀਂ, ਜਿਹੜੀਆਂ ਵੀ ਉਹ ਇਹ ਕਹਿ ਸਕਦੇ ਵੀ ਜਿਹੜੀ ਫਿਲਮ ਹੁਣ ਸੁਪਰ ਹਿੱਟ ਹੁੰਦੀ ਆ, ਉਹ ਸਾਡੀ ਬੇਬੇ ਹੁੰਦੀ ਆ।
ਬੇਬੇ ਹੁੰਦੀ ਆ ਉਹ 'ਚ ਬਸ, ਪਰਮਾਤਮਾ ਸੁਪਰ ਹਿੱਟ ਹੀ ਰੱਖੇ ਹੈ ਨਾ।
<laughs> ਨਹੀਂ, ਹਾਂਜੀ, ਬਿਲਕੁਲ।
ਹਾਂ
ਤੇ ਤੁਹਾਨੂੰ ਆ ਵੀ ਤੁਹਾਨੂੰ ਕੰਮ ਤੁਸੀਂ ਬਹੁਤ ਕਰ ਰਹੇ ਹੋ ਹਨਾ ਇੰਡਸਟਰੀ ਦੇ ਵਿੱਚ, ਤੁਹਾਨੂੰ ਲੱਗਦਾ ਵੀ ਇੱਥੇ ਕੰਮ ਕਰਨ ਲਈ ਥੋੜੀ ਬਹੁਤੀ ਕੋਈ ਜਾਣ ਪਛਾਣ ਦੀ ਵੀ ਲੋੜ ਪੈਂਦੀ ਆ, ਫਿਰ ਤੁਹਾਨੂੰ ਕੰਮ ਮਿਲਦਾ?
ਹਾਂ। ਨਹੀਂ, ਜਾਣ ਪਛਾਣ ਦੀ ਮੈਨੂੰ ਤਾਂ ਨਹੀਂ ਲੱਗਦਾ ਵੀ ਲੋੜ ਪੈਂਦੀ ਹੈ। ਤੁਹਾਡੇ 'ਚ ਕੁਛ ਹੈ ਤਾਂ ਆਪੇ ਜਾਣ ਪਛਾਣ ਹੈ, ਠੀਕ ਹੈ ਨਾ।
ਹੂੰ। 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 ਇੱਕ ਵਾਰੀ ਵੀ ਮੌਕਾ ਮਿਲਣਾ ਔਖਾ।
ਮੌਕਾ ਮਿਲਣਾ ਹੁੰਦਾ ਬਸ। ਜਿਵੇਂ ਹੁਣ ਉਹਨਾਂ ਨੇ ਮੈਨੂੰ anhe ghode da daan 'ਚ ਐਡੀਸ਼ਨ ਲੈ ਕੇ, ਸਿਫਾਰਸ਼ ਤਾਂ ਕੋਈ ਨਹੀਂ ਸੀ, ਐਡੀਸ਼ਨ ਲੈਤਾ ਉਹਨਾਂ ਨੂੰ ਫਿੱਟ ਆਇਆ ਕੰਮ ਤਾਂ ਉਹ ਮੈਨੂੰ ਗਾਹਾਂ ਲੈ ਗਈ।
ਹੂੰ। ਹੂੰ।
ਲੈ ਚ ਸੁਫਨੇ 'ਚ ਮੈਂ ਗਈ, ਜਗਦੀਪ ਸਿੱਧੂ ਦੇ ਕੰਮ ਫਿੱਟ ਆਇਆ, ਪਸੰਦ ਆਇਆ, ਉਹਨਾਂ ਨੇ ਮੈਨੂੰ ਲੇਖ 'ਚ ਦਿੱਤਾ।
ਹੂੰ। ਹੂੰ।
ਉਹ ਲੇਖ ਫਿਲਮ ਨੇ ਤਾਂ ਲੇਖ ਹੀ ਜਗਾ ਤੇ।
ਹੂੰ। ਲੇਖ ਵਾਲਾ ਤੁਹਾਡਾ ਕਿਰਦਾਰ ਇੰਨਾ ਸੋਹਣਾ ਸੀ, ਇੰਨਾ ਇੰਟਰਸਟਿੰਗ।
ਸੋਹਣਾ ਸੀ, ਹਾਂ
ਜਦ ਤੁਸੀਂ ਜਾਂਦੇ ਹੋ ਨਾ ਉਹ ਕੋਠੇ ਉੱਤੇ ਦੀ ਉਹ ਦੇਖਦੇ ਹੋ ਤੇ ਆਪਦਾ ਜਿਹੜਾ ਤੁਹਾਡਾ ਮੁੰਡਾ ਹੁੰਦਾ ਉਹਨੂੰ ਕਹਿੰਦੇ ਹੋ ਵੀ ਤੂੰ ਵੀ ਕੁਛ ਸਿੱਖ ਲਾ।
ਹਾਂ। ਸਿੱਖ ਲਾ। ਇੱਕ ਉਹ ਜਿਹੜਾ ਉਹ ਵਾਲਾ ਚੱਲਿਆ ਗਰਲ ਫਰੈਂਡ ਵਾਲਾ, ਹੂੰ, ਉਹ ਹੁਣ ਨਾ ਤਾਂ ਮੇਰੇ ਨਾਲ ਵੀ ਮੁੰਡੇ ਖੁੰਡੇ ਫੋਟੋਆਂ ਖਿਚਾ ਦੇਣਾ, ਕਹਿੰਦੇ ਬੇਬੇ ਉਹ ਬੋਲ ਕੇ ਸੁਣਾ ਦੇ, ਬੋਲੇ ਹੀ ਵਾਲਾ ਸੋਹਣਾ ਤੁਸੀਂ।
ਉਹ ਬਹੁਤ ਸੋਹਣਾ। ਹਾਂ। ਉਹ <laughs> ਤੁਸੀਂ ਫਿਰ ਇੱਕ ਵਾਰੀ ਉਹ ਸਾਨੂੰ ਵੀ ਬੋਲ ਕੇ ਸੁਣਾਓ। <laughs>
ਵੇ ਤੇਰੀ ਇਹ ਫਰੈਂਡ ਹੈ ਕਿ ਗਰਲ ਫਰੈਂਡ ਹੈ?
<laughs>